ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਜਿਹੜੀ ਵੀਡੀਓ ਆ ਬਾਈ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਗੁਰਮੀਤ ਰਾਮ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਸੱਜਰ ਵਹਿੜ ਦਿਖਾ ਰਹੇ ਆਂਗੇ। ਕਿੰਨਾ ਕੁ ਟਾਈਮ ਸੂਈ ਨੂੰ ਹੋਇਆਗਾ, ਕਿੰਨਾ ਕੁ ਜਿਹੜਾ ਬੌਲਾ ਤਿਆਰ ਆ, ਸਾਰੀ ਗੱਲਬਾਤ ਆਪਾਂ ਬਾਈ ਗੁਰਮੀਤ ਦੇ ਨਾਲ ਕਰਕੇ ਦੱਸਾਂਗੇ। ਸਸਤੇ ਮੁੱਲ ਦੀ ਵਹਿੜ ਆ ਬਾਈ। ਬਾਕੀ ਜਿਹੜਾ ਰੇਟ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ ਬਾਈ ਤੋਂ, ਤੇ ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਤੋਰ ਕੇ ਦਿਖਾ ਦਿੰਦੇ ਆਂਗੇ। ਤੋਰੀਂ ਬਾਈ ਗੁਰਮੀਤ। ਬਾਕੀ ਤੁਹਾਨੂੰ ਥੱਲਿਓਂ ਬਾਈ ਆਪਾਂ ਚੈੱਕ ਕਰਾ ਦਿੰਨੇ ਆਂਗੇ। ਜਿਹੜਾ ਵੀਡੀਓ ਬਣਾਉਣ ਦਾ ਆਪਣਾ ਸਮਾਂ ਗਾ ਤਕਰੀਬਨ ਸਵੇਰ 10:30 ਦਾ ਟਾਈਮ ਆ, ਉਸ ਹਿਸਾਬ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲਿਓ। ਕਮਾਲ ਇੱਥੇ ਬੰਨ੍ਹ ਲਾ, ਕੋਈ ਗੱਲ ਨਹੀਂ, ਇੱਥੇ ਲੈ ਚੱਲ, ਕੋਈ ਗੱਲ ਨਹੀਂ। ਆ ਦੇਖੋ ਬਾਈ, ਪਿੱਛੋਂ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ, ਕਿਉਂਕਿ ਗਾਂ ਚੋਈ ਹੋਈ ਹੈਗੀ, ਤਕਰੀਬਨ 10:30 ਦਾ ਹੁਣ ਟਾਈਮ ਹੈਗਾ। ਮੋੜ ਲਾ, ਮੋੜ ਲਾ। ਥੋੜਾ ਜਿਹਾ ਲਿੱਸਾ ਪਾਣਾ ਵਹਿੜ ਜ਼ਰੂਰ ਦਿਖਾਉਂਦੀ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਆ। ਅੰਦਰ ਹੀ ਬੰਨ੍ਹ ਲਾ ਗੁਰਮੀਤ। ਬਾਕੀ ਪ੍ਰਿੰਟ ਪ੍ਰੁੰਟ ਚੰਗਾ ਗਾ ਬਾਈ। ਬੰਨ੍ਹ ਲਾ, ਅੰਦਰ ਹੀ ਬੰਨ੍ਹ ਲਾ ਗੁਰਮੀਤ। ਠੰਡੀ ਸੀਲ ਫੁੱਲ ਆ ਗਈ। ਕੱਲਾ ਕੱਲਾ ਨਿਖੜਵਾਂ ਜਿਹੜਾ ਹੱਥੀਂ ਚਵਾਈ ਵਾਲਾ ਤੇ ਮਸ਼ੀਨੀ ਥਣ ਗਾ। ਆ ਵੇਖ, ਨਿਖੜਵਾਂ ਥਣ ਲੱਗਿਆ ਹੋਇਆ। ਬਾਕੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਾਵਾਂ। ਕੀ ਹਾਲ ਆ ਗੁਰਮੀਤ?
ਬਹੁਤ ਵਧੀਆ ਬਾਈ, ਤੂੰ ਦੱਸ।
ਤੇ ਜਿਹੜੀ ਆਪਾਂ ਵਹਿੜ ਦਿਖਾ ਰਹੇ ਆ, ਕਿਹੜਾ ਸੂਆ ਸੂਈ ਆ ਇਹ?
ਇਹ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਹੋਈ ਹੈ।
ਦੂਜਾ ਸੂਆ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਹੁਣ?
ਸੂਈ ਨੂੰ ਇਹਨੂੰ ਅੱਜ ਚੌਥਾ ਦਿਨ ਹੋ ਗਿਆ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂ, ਊਂ ਠੰਡੀ ਸੀਲ ਆ, ਜਿਵੇਂ ਮਰਜ਼ੀ।
ਤੇ ਬੱਚਾ ਪਿੱਛੇ ਵੱਛਾ ਆ ਗਿਆ ਹਨਾ?
ਹਾਂ, ਬੱਚਾ ਆ ਗਿਆ।
ਵੱਛਾ ਬਹੁਤ ਪਿਆਰਾ, ਜੇ ਵੱਛੀ ਹੁੰਦੀ ਕੀਮਤ ਦੁੱਗਣੀ ਹੋ ਜਾਣੀ ਸੀ ਹਨਾ।
ਹਾਂ।
ਤੇ ਬੌਲਾ ਕਿੰਨਾ ਹੁਣ ਇਹਦੇ ਤਿਆਰ ਹੋਣ, ਜਿਹੜਾ ਇਸ ਟਾਈਮ ਤਿਆਰ ਹੈਗਾ?
ਬੌਲਾ ਹੁਣ 10 ਲੀਟਰ ਹੋਊ ਤਿਆਰ।
10 ਲੀਟਰ ਦੇ ਦੂ 13-14 ਲੀਟਰ ਦੁੱਧ?
ਹਾਂਜੀ। ਹਾਂ, ਕੱਢ ਮੌਜ ਨਾਲ ਕੱਢ।
ਚੌਥਾ ਦਿਨ ਸੂਈ ਨੂੰ ਆ ਬਾਈ, ਮਗਰ ਵੱਛਾ ਗਾ, 10 ਲੀਟਰ ਮੌਕੇ ਦਾ ਜਿਹੜਾ ਹੁਣ ਬੌਲਾ ਗਾ। ਤੇ ਬਾਕੀ ਆਪਾਂ ਰੇਟ ਆ ਜਿਹੜਾ ਬਾਈ ਤੋਂ ਕਰਵਾ ਲੈਂਦੇ ਆ। ਤੇ ਗੁਰਮੀਤ, ਆਪਾਂ ਰੇਟ ਦੀ ਗੱਲ ਕਰੀਏ ਜਾਇਜ਼ ਆ,
ਰੇਟ ਹੈ ਬਈ 60,000 ਦੀ ਦੇ ਦੇਣੀ।
ਕੋਈ ਮਾਣ ਤਾਣ ਘਟਾ ਥੋੜਾ ਜਿਹਾ ਰੇਟ
ਮਾਣ ਤਾਨ ਕਰ ਦਾਂਗੇ। ਨਹੀਂ, ਰੇਟ ਸਹੀ ਕਰਿਆ ਆਪਾਂ, ਦੇਣ ਵਾਲਾ ਮੁੱਲ ਹੀ ਕਰਿਆ।
ਕਰ, ਕੋਈ ਮਾਣ ਤਾਣ ਜ਼ਿਆਦਾ ਥੋੜਾ ਜਿਹਾ।
55,000 ਦੀ ਦੇ ਦਾਂਗੇ ਜਮਾਂ ਯਾਰ, ਹਾਂ ਨਹੀਂ ਆ ਬਸ।
ਠੀਕ ਹੈ। ਲਓ ਬਾਈ, ਬਾਈ ਕਹਿੰਦਾ ਵੀ 55,000 ਰੁਪਏ ਦੀ ਦੇ ਦਿਆਂਗੇ। ਤੇ ਜਿਹੜੇ ਵੀ ਵੀਰ ਨੂੰ ਵਹਿੜ ਪਸੰਦ ਆਈ, ਬਾਈ ਗੁਰਮੀਤ ਨਾਲ ਸੰਪਰਕ ਕਰ ਲਿਓ।
ਠੰਡੀ ਸੀਲ ਆ, ਕਿਸੇ ਗੱਲ ਦਾ ਕੋਈ ਦਿੱਕਤ ਹੀ ਨਹੀਂ ਯਾਰ।
10 ਦੇ ਤਕਰੀਬਨ ਲੀਟਰ ਦੇ ਜਿਹੜਾ ਹੁਣ ਬੌਲਾ ਤਿਆਰ ਹੈਗਾ। ਬਾਕੀ ਇੱਕ ਵਾਰੀ ਗੁਰਮੀਤ ਆਪਦਾ ਨੰਬਰ ਜ਼ਰੂਰ ਦੱਸ ਦੇ।
ਨੰਬਰ 7626991006।
ਤੇ ਆਪਣਾ ਘਰ ਕਿੱਥੇ ਰਹਿ ਗਿਆ?
ਘਰ ਆਪਣਾ ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ।
ਠੀਕ, ਬੈਕ ਸਾਈਡ।
ਹਾਂ ਹਾਂ।
ਠੀਕ ਹੈ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ।
ਹਾਂ।
ਧੰਨਵਾਦ ਬਾਈ ਸਾਰੇ ਵੀਰਾਂ ਦਾ।